ਇਹ ਵਾਰਦਾਤ ਭਾਜੀ ਕੋਈ ਤਕਰੀਬਨ 10:30 ਤੋਂ 10:45 ਦੇ ਵਿੱਚ ਦੀ ਗੱਲ ਆ, ਤੇ ਵੀਡੀਓ 'ਚ ਦੋ ਜਾਣੇ ਨੇ ਜਿਹੜੇ ਐਕਟਿਵਾ ਤੇ ਆਏ ਨੇ ਤੇ ਆ ਕੇ ਚਾਰ ਜਾਂ ਪੰਜ ਉਹਨਾਂ ਨੇ ਫਾਇਰ ਕੀਤੇ ਨੇ। ਅਸੀਂ ਅੰਦਰ ਸੀ ਲੇਟੇ ਹੋਏ, ਸਾਨੂੰ ਲੱਗਾ ਇੱਕ ਲਾਗੇ ਫੰਕਸ਼ਨ ਵੀ ਸੀ, ਕੋਈ ਪਟਾਕੇ ਵਗੈਰਾ ਨਾ ਚਲਾ ਰਿਹਾ ਹੋਏ। ਬਾਹਰ ਆ ਕੇ ਦੇਖਿਆ ਤੇ ਸਾਨੂੰ ਕੁਝ ਪਤਾ ਨਹੀਂ ਲੱਗਾ। ਤੇ ਹੁਣ ਸਵੇਰੇ ਮੈਂ ਦੇਖਿਆ, ਰਾਤ ਨੂੰ ਇੱਕ ਬਾਹਰ ਦੇ ਨੰਬਰ ਤੋਂ ਕਾਲ ਆਈ ਹੋਈ ਸੀ 2:08 ਤੇ, ਤੇ 2:07 ਮੈਸੇਜ ਵੀ ਆਇਆ ਸੀ, ਸਿੰਪਲ ਐਚ ਲਿਖਿਆ। ਮੈਂ ਉਹ ਵੀ ਇਗਨੋਰ ਕੀਤਾ। ਅੱਜ ਸਵੇਰੇ ਜਦੋਂ ਸਫਾਈ ਵਾਲਾ ਲੜਕਾ ਆਇਆ, ਉਹਨੇ ਆ ਕੇ ਦੇਖਿਆ ਕਿ ਇਹ ਚੀਜ਼ ਆ। ਫਿਰ ਮੈਂ ਧਿਆਨ ਨਾਲ ਦੇਖਿਆ, ਅੰਦਰ ਗੇਟ ਤੇ ਵੀ ਲੱਗੀ ਹੋਈ ਤੇ ਸਾਹਮਣੇ ਕੰਧਾਂ ਤੇ ਵੀ ਫਾਇਰ ਵੱਜੇ ਹੋਏ ਸੀ।
ਕਿੰਨੇ ਫਾਇਰ?
ਇਹ ਹੁਣ ਇਨਵੈਸਟੀਗੇਸ਼ਨ ਪੁਲਿਸ ਕਰੂਗੀ ਤਾਂ ਪਤਾ ਲੱਗੂਗਾ।
ਕਿੰਨੇ ਵਜੇ ਦੀ ਘਟਨਾ ਹੈ ਰਾਤ?
ਇਹ 10:30 ਤੋਂ 10:45 ਵਜੇ ਦੇ ਕਰੀਬ ਦੇ ਵਿੱਚ ਹੈਗੀ ਹੈ।
ਤੁਹਾਨੂੰ ਸਵੇਰੇ ਕਦੋਂ ਪਤਾ?
ਸਵੇਰੇ ਮੈਨੂੰ 7 ਕੁ ਵਜੇ ਪਤਾ ਲੱਗਾ ਉਹਦਾ।
ਨਕੁਲ ਜੀ, ਕੀ ਕਾਰਨ ਮੰਨਦੇ ਹੋ ਜੋ ਇਹ ਤੁਹਾਡੇ ਤੇ ਇਹ ਕਾਫੀ ਗੋਲੀਆਂ ਦੇ ਜਿਹੜੇ ਥੱਲੇ ਉਹ ਪਏ ਆ, ਖੋਲ ਪਏ ਆ, ਇੱਧਰ ਪਏ ਆ, ਅੰਦਰ ਵੀ ਪਏ ਆ, ਬਾਹਰ ਵੀ ਪਏ ਆ? ਕੀ ਲੱਗਦੇ ਹੋ ਕਿ ਉਹ ਅਟੈਕ ਕਰਨ, ਮਤਲਬ ਖਤਮ ਕਰਨ ਆਏ ਸੀ ਜਾਂ ਕਿੱਦਾਂ, ਕਿਹੜੀ ਮਨਸ਼ਾ ਨਾਲ ਆਏ ਸੀ?
ਤੇ ਜਿਹਨੇ ਗੋਲੀ ਚਲਾਣੀ ਉਹਨੇ ਅਟੈਕ ਕਰਨ ਹੀ ਆਉਣਾ ਭਾਜੀ। ਚਾਰ ਅਹ ਤਿੰਨ, ਤੀਜੀ ਤੋਂ ਚੌਥੀ ਵਾਰ ਦਾ ਚਾਂਸ ਹੈਗਾ। ਪਹਿਲਾਂ ਵੀ ਕਾਫੀ ਕੰਪਲੇਂਟ ਕੀਤੀਆਂ ਹੋਈਆਂ, ਲਗਭਗ ਪਤਾ ਵੀ ਹੈ ਕਿ ਕੌਣ ਕਰ ਰਿਹਾ, ਕੌਣ ਨਹੀਂ। ਤੇ ਐਸਐਸਪੀ ਸਾਹਿਬ ਦੀ ਪੇਸ਼ ਹੋਈ ਸੀ, ਇੱਕ ਮੇਰੀ ਦੁਕਾਨ ਤੇ ਵੀ ਆਏ ਸੀ, ਉਹ ਵੀਡੀਓ ਵੀ ਮੇਰੇ ਕੋਲ ਪਈ ਇਸ ਟਾਈਮ। ਉਹ ਵੀ ਆਪਾਂ ਦਿੱਤੀ ਸੀ ਵਿਦ ਵੀਡੀਓ ਐਸਐਚਓ ਸਾਹਿਬ ਨੂੰ। ਤੇ ਬਟ ਉਹਨਾਂ ਦੇ ਪਹਿਲਾਂ ਮੁੰਡਾ ਉਹਦੇ 'ਚ ਹਿਰਾਸਤ 'ਚ ਰਿਹਾ, ਅਰੈਸਟ ਵੀ ਕੀਤਾ ਸੀ ਉਹਨਾਂ ਨੇ ਕਿਸੇ ਕੇਸ ਦੇ ਵਿੱਚ। ਉਦੋਂ ਇੱਕ ਨਿਊਜ਼ 'ਚ ਦਿੱਤਾ ਸੀ ਪੁਲਿਸ ਵੱਲੋਂ ਕਿ 15-16 ਕੇਸਾਂ 'ਚ ਮੁੰਡਾ ਵਾਂਟਡ ਹੈਗਾ, ਤੇ ਉਹੀ ਮੁੰਡਾ ਬਾਅਦ ਚੋਂ ਪਤਾ ਲੱਗਾ ਕਿ 2 ਮਹੀਨੇ ਬਾਅਦ ਬਾਹਰ ਚਲਾ ਗਿਆ। ਫਿਰ ਪੁਲਿਸ ਦੀ ਮਿਲੀ ਭਗਤ ਨੇ ਬਾਹਰ ਗਿਆ ਉਹ। ਐਸਐਚਓ ਸਾਹਿਬ ਗੁਰਮੀਤ ਜੀ ਨੂੰ ਸਭ ਕੁਝ ਪਤਾ ਇਹਦੇ ਬਾਰੇ, ਉਹਨਾਂ ਨੂੰ ਪਰਸਨਲੀ ਜਾਣਦੇ ਵੀ ਨਹੀਂ ਮੁੰਡੇ ਨੂੰ।
ਜੇ ਕੋਈ ਨੁਕਸਾਨ ਹੁੰਦਾ ਤੁਹਾਨੂੰ ਜਾਂ ਪਰਿਵਾਰ ਨੂੰ ਤਾਂ ਜ਼ਿੰਮੇਵਾਰੀ ਕਿਹਦੀ ਮੰਨਦੇ ਹੋ?
ਪ੍ਰਸ਼ਾਸਨ ਦੀ।
ਪ੍ਰਸ਼ਾਸਨ ਦੀ ਜ਼ਿੰਮੇਵਾਰੀ ਹੈ।
ਪ੍ਰਸ਼ਾਸਨ ਦੀ ਜ਼ਿੰਮੇਵਾਰੀ, ਕਿਹਦੀ ਜ਼ਿੰਮੇਵਾਰੀ ਹੈ?
ਇਹਨਾਂ ਦਾ ਕੋਈ ਮਰਜ਼ੀ ਆਏ ਲੀਡਰ।
ਪੋਲੀਟੀਕਲ ਉਹਨਾਂ ਦੇ ਹੱਥ ਹੈਗਾ ਉੱਤੇ। ਉਹਨਾਂ ਦੇ ਇੱਕ ਪ੍ਰਾਪਰਟੀ ਡੀਲਰ ਆ, ਉਹਦਾ ਹੱਥ ਆ ਉਹਨਾਂ ਦੇ ਉੱਪਰ। ਸਾਰਿਆਂ ਨੂੰ ਪਤਾ ਇਲੈਕਸ਼ਨ ਕਿਹਦੇ ਨਾਲ ਰਿਹਾ, ਕੀ ਕੀਤਾ ਤੇ ਕਿੰਨੇ ਇਲੈਕਸ਼ਨ ਲਈ ਕਿਹਦੇ ਲਈ ਵਰਕ ਕੀਤਾ ਉਹਨਾਂ ਨੇ, ਸਾਰਾ ਪਤਾ ਪੁਲਿਸ ਨੂੰ। ਤੇ ਐਸਐਚਓ ਸਾਹਿਬ ਦੇ ਤਾਂ ਕਰੀਬੀ ਵੀ ਆਪਾਂ ਕਹਿ ਸਕਦੇ ਹਾਂ ਉਹਨੂੰ।
ਪੁਲਿਸ ਪਹੁੰਚੀ ਹੁਣ ਮੌਕੇ ਤੇ?
ਕੋਈ ਨਹੀਂ ਪਹੁੰਚਿਆ ਸਰ, ਡੇਢ ਘੰਟਾ ਹੋ ਗਿਆ ਕਾਲ ਕੀਤੀ, ਕੋਈ ਨਹੀਂ ਪਹੁੰਚਿਆ।
ਘਟਨਾ ਹੋਈ ਨੂੰ ਕਿੰਨਾ ਵਕਤ ਹੋ ਬੀਤ ਗਿਆ ਹੈ?
ਤੁਸੀਂ ਲਾ ਲਓ 10, 10:30, ਪੂਰੇ 12 ਘੰਟੇ ਹੋ ਜਾਣੇ ਆ। ਸਾਨੂੰ ਤਾਂ
12 ਘੰਟੇ ਹੋ ਗਏ ਤੇ ਅਜੇ ਤੱਕ ਕੋਈ ਪੁਲਿਸ ਵਾਲਾ ਨਹੀਂ ਪਹੁੰਚਿਆ।
ਕੋਈ ਨਹੀਂ ਪਹੁੰਚਿਆ। ਸਾਨੂੰ 7 ਵਜੇ ਪਤਾ ਲੱਗਾ ਤੇ ਉਦੋਂ ਉਦੋਂ ਦਾ ਉਦੋਂ ਦਾ ਆਪਾਂ ਦੱਸਿਆ ਉਹਨਾਂ ਨੂੰ, ਪਰ ਅਜੇ ਤੱਕ ਆਇਆ ਕੋਈ ਨਹੀਂ।
7 ਵਜੇ ਸਾਨੂੰ ਫਾਰਮ ਕੀਤਾ ਤਾਂ ਸਾਨੂੰ ਨਹੀਂ ਪਤਾ ਹੀ।
ਸਰਕਾਰ ਤੇ ਕਿੱਡਾ ਵੱਡਾ ਫੇਲੀਅਰ?
ਸਰਕਾਰ ਹੈ ਹੀ ਫੇਲੀਅਰ, ਕਿੱਡੇ ਵੱਡੇ ਵੱਡੇ ਛੋਟੇ ਦਾ ਮਤਲਬ ਕੋਈ ਹੈ ਹੀ ਫੇਲੀਅਰ ਆ ਉਹ।
ਇਸ ਬਾਰੇ ਤੁਹਾਨੂੰ ਪਤਾ ਹੀ ਹੈ ਕਿ ਕੀ ਹੋ ਰਿਹਾ ਮਹੱਲਿਆਂ 'ਚ, ਸ਼ਹਿਰਾਂ 'ਚ ਕੀ ਹੋ ਰਿਹਾ, ਜਦੋਂ ਸ਼ਰਮ ਗੋਲੀਆਂ ਚੱਲਦੀਆਂ, ਕੁਛ ਪ੍ਰਸ਼ਾਸਨ
ਕੀ ਮੰਗ ਕਰਦੇ ਹੋ ਤੁਸੀਂ? ਮੰਗ ਵਾਸਤੇ ਹੈ ਹੀ ਨਹੀਂ ਕੋਈ ਮੰਗ। ਮੰਗ ਦਾ ਧਿਆਨ ਚ ਲਿਆਉਣਾ ਵਾ, ਉਹ ਲਿਆਂਦਾ
ਮੰਗ ਕਿਹਦੇ ਕੋ ਕਰੀਏ, ਕਿਹਦੇ ਕੋ ਕਰੀਏ?
ਅੱਗੇ ਇੱਕ ਸਿਕਿਉਰਿਟੀ ਮਿਲੀ, ਸਿਕਿਉਰਿਟੀ ਗਾਰਡ ਮਿਲੇਗਾ ਸੀ, ਉਹ
ਇਹਨਾਂ ਨੇ।
ਜਿਹੜੇ ਜਿਹੜੇ ਲੀਡਰ ਬਣੇ ਨੇ ਉਹਨਾਂ ਕੋਲ ਵੈਸੇ ਕੋਈ ਗੱਲ ਨਹੀਂ, ਤੇ ਮੰਗ ਕਰੀਏ ਕਿਹਦੇ ਕੋ?
ਵੀ ਸਿਕਿਉਰਿਟੀ ਗਾਰਡ ਵਾਪਸ ਲੈ ਲੈਦਾ।
ਤੁਸੀਂ ਇੱਕ ਜ਼ਿੰਮੇਵਾਰ ਪਰਸਨ ਹੋ ਕਾਂਗਰਸ ਪਾਰਟੀ ਦੇ ਨਾਲੋਂ, ਤੁਸੀਂ ਬੰਦੇ ਹੋ, ਇੱਕ ਨਗਰ ਕੌਂਸਲ ਦੇ ਵੀ ਹੈਗੇ ਹੋ, ਤੁਹਾਡੀ ਮਦਰ ਐਮਸੀ ਵੀ ਹੈਗੇ ਆ, ਤੁਹਾਡੇ ਨਾਲ ਇਹ ਘਟਨਾ ਹੋ ਰਹੀ ਆ
ਹੂੰ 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 ਹੂੰ।
ਤੇ ਆਪ
ਤੇ ਆਮ ਬੰਦੇ ਨਾਲ ਕੀ ਹੋਏਗਾ ਫਿਰ, ਉਹਨੂੰ ਕਿੱਦਾਂ ਦੇਖਦੇ ਹੋ?
ਆਮ ਬੰਦੇ ਨਾਲ ਭਾਜੀ ਕਿਹਦੇ ਨਾਲ ਕੀ ਨਹੀਂ ਹੋ ਰਿਹਾ। ਹੁਣ ਜਦੋਂ ਨਵੀਂ ਨਵੀਂ ਸਰਕਾਰ 11 ਮਾਰਚ ਨੂੰ ਬਣੀ ਸੀ, 15 ਮਾਰਚ ਨੂੰ ਸ਼ਹਿਰ 'ਚ ਦੋ ਦੁਕਾਨਾਂ ਟੁੱਟੀਆਂ, ਕੀ ਬਣ ਗਿਆ ਉਹਨਾਂ ਦਾ ਅਜੇ ਤੱਕ? ਉਹ ਸਾਰੇ ਮੁੰਡੇ ਬਾਹਰ ਨੇ ਜਿਨ੍ਹਾਂ ਨੇ ਕੀਤਾ।
ਸ਼ਰਮ ਕਿਰਪਾਨਾਂ ਚੱਲਦੀ, ਸ਼ਰਮ ਗੋਲੀਆਂ ਚੱਲਦੀ ਪਈ ਹੈ, ਸ਼ਰਮ ਜੋ ਮਰਜ਼ੀ ਖਲੋਤੇ ਆ।
ਉਹ ਸਾਰੇ ਮੁੰਡੇ ਬਾਹਰ ਨੇ, ਕੋਈ ਵੀ ਇੱਥੇ ਜਿਹੜੇ ਜਿਹੜੇ ਕੇਸ 'ਚ ਇਨਵੋਲਵ ਸਾਰੇ ਬਾਹਰ ਨੇ, ਕੋਈ ਵੀ ਲੋਕਲ ਨਹੀਂ ਹੈਗਾ ਇੱਥੇ। ਫਿਰ ਪੁਲਿਸ ਦੀ ਮਿਲੀ ਭੁਗਤ ਨੇ ਬਾਹਰ ਗਏ ਨੇ। ਹੁਣ ਆਵੇ ਹੁਣ ਤਾਂ ਇਹ ਵੀ ਪਤਾ ਲੱਗਾ ਕਈਆਂ ਨੇ ਭਰਤੀ ਹੋਣ ਤੋਂ ਬਾਅਦ ਪਾਸਪੋਰਟ ਬਣਾਏ ਨੇ, ਕਿੱਦਾਂ ਬਣੇ ਉਹ?
ਸਾਰੇ ਬਾਹਰ ਨੇ।
ਕੀ ਮੰਗ ਰੱਖਦੇ ਹੋ ਤੁਸੀਂ?
ਮੰਗ ਇਹੀ ਰੱਖਦੇ ਜੋ ਜੇ ਬਣਦੀ ਕਾਰਵਾਈ ਕੀਤੀ ਜਾਏ, ਪਰ ਕਰਨ ਦਾ ਫਾਇਦਾ ਕੋਈ ਨਹੀਂ, ਇਹਨਾਂ ਕੋਲ ਹੋਣਾ ਹੀ ਕੁਛ ਨਹੀਂ ਹੈਗਾ।
ਇਹ ਅਗਰ ਨਹੀਂ ਹੋਏਗੀ ਨਾ ਤਾਂ ਅਸੀਂ ਸ਼ਹਿਰ ਬੰਦ ਕਰਾ ਦਾਂਗੇ ਜੇ। ਸ਼ਹਿਰ ਬੰਦ ਕਰਾ ਕੇ ਧਰਨਾ ਲਾ ਕੇ ਚੰਗੀ ਤਰ੍ਹਾਂ ਦਾ ਸਿਆਪਾ ਕਰਾਂਗੇ ਤੇ ਫਿਰ ਕੰਮ ਹੋਏਗਾ।
ਸੈੱਟ ਕੀਤਾ ਸੀ। ਹੁਣ ਇਹ ਜਿਹੜਾ ਇਹ ਰਾਤ ਨੂੰ ਕਾਲ ਵੀ ਆਈ ਇਹਦੇ ਨੰਬਰ ਤੇ, ਉਹ ਬੰਦਿਆਂ ਤੇ ਪਰਚੇ ਦਰਜ ਹੋਣ ਦੇ ਬਾਅਦ ਪੁਲਿਸ ਵੱਲੋਂ ਪਾਸਪੋਰਟ ਬਣਾ ਕੇ ਦਿੱਤੇ ਗਏ ਨੇ ਤੇ ਉਹਨਾਂ ਨੂੰ ਬਾਹਰ ਜਿਹੜਾ ਵਾ ਉਹ ਪਹੁੰਚਾਇਆ ਗਿਆ ਕਿ ਤੁਸੀਂ ਬਾਹਰ ਚਲੇ ਜਾਓ, ਤੇ ਮੇਰਾ ਖਿਆਲ ਇੱਕ ਦੋ ਪਰਚੇ ਵੀ ਰੱਦ ਕੀਤੇ ਗਏ ਨੇ। ਸੋ ਹੁਣ ਸਾਰਾ ਰਿਕਾਰਡ ਇਕੱਠਾ ਕਰਕੇ ਆਪਾਂ ਹਾਈ ਕੋਰਟ ਦਾ ਦਰਵਾਜ਼ਾ ਵੀ ਖੜਕਾਵਾਂਗੇ ਕਿ ਕਿਹੜੇ ਪੁਲਿਸ ਅਫਸਰ ਦੇ ਕਹਿਣ ਤੇ ਉਹਨਾਂ ਦੇ ਪਾਸਪੋਰਟ ਬਣੇ ਆ, ਕਿਉਂਕਿ ਜਿਹੜੇ ਕ੍ਰਿਮੀਨਲ ਲੋਕ ਨੇ ਉਹਨਾਂ ਨੂੰ ਤੇ ਵੈਸੇ ਪੀਓ ਕਰ ਦੇਣਾ ਚਾਹੀਦਾ, ਉਹਨਾਂ ਦੀ ਐਲਓਸੀ ਜਾਰੀਆਂ ਕਰਨੀਆਂ ਚਾਹੀਦੀਆਂ ਜਿਨ੍ਹਾਂ ਤੇ ਇੰਨੇ ਮੁਕੱਦਮੇ ਚੱਲ ਰਹੇ ਨੇ, ਪਰ ਨਾ, ਮਤਲਬ ਹੀ ਨਹੀਂ।
ਸਰ, ਜਿੱਦਾਂ ਇਹ ਖੋਲ ਇੱਥੇ ਪਏ ਆ, ਜਿੱਦਾਂ ਇੱਥੇ ਖੋਲ ਪਏ ਆ।
ਪੁਲਿਸ ਦਾ ਟਾਈਮ ਨਾਲ ਨਾ ਪਹੁੰਚਣਾ, ਕੀ ਲੱਗਦਾ ਕਿ
ਤੁਹਾਨੂੰ ਨਹੀਂ ਪਤਾ ਕੀ ਲੱਗਦਾ।
ਸਰ, ਇਹ ਜਿੱਦਾਂ ਇੱਥੇ ਖੋਲ ਪਏ ਆ, ਲੱਗਦਾ ਸਾਰੇ ਘਰ ਦੇ ਬਾਹਰ ਅੰਦਰ ਗਲੀ ਤੱਕ ਖੋਲ ਪਏ ਆ। ਜਿੱਦਾਂ ਗੋਲੀਆਂ ਚਲਾਈਆਂ ਗਈਆਂ ਕਿ ਇੱਕ ਬੰਦੇ ਨੂੰ ਜਿੱਦਾਂ ਮਾਰਨ ਤੱਕ ਆਏ ਹੋਣਗੇ।
ਯਾਰ, ਮਾਰਨ ਆਏ ਆ, ਹੋਰ ਇੱਥੇ ਖੇਡਣ ਥੋੜਾ ਆਏ ਆ ਉਹ। ਜੇ ਕੋਈ ਬਾਹਰ ਖਲੋਤਾ ਹੁੰਦਾ ਤੇ ਗੋਲੀ ਜਿਹਦੇ ਮਰਜ਼ੀ ਨਾਲ ਗੋਲੀ ਨੇ ਥੋੜਾ ਵੇਖਣਾ ਵੀ।
ਕੀ ਲੱਗਦਾ ਕਿ ਪੋਲੀਟੀਕਲ ਵੈਂਡੇਟਾ ਕੀਤਾ ਜਾ ਰਿਹਾ ਤੁਹਾਡੇ ਨਾਲ ਜਿਹੜੇ ਪੁਲਿਸ
ਪੋਲੀਟੀਕਲ ਵੈਂਡੇਟਾ, ਦੇਖੋ, ਪੁਲਿਸ ਜਿਹੜੀ ਆ ਉਹ ਇਹਨਾਂ ਦੀ ਲੀਡਰਾਂ ਦੀ ਕਠਪੁਤਲੀ ਬਣੀ ਹੋਈ ਆ। ਤੁਸੀਂ ਦੇਖ ਹੀ ਸਕਦੇ ਹੋ, 2 ਘੰਟੇ ਹੋ ਗਏ ਨੇ, ਅਜੇ ਤੱਕ ਕੋਈ ਪੁਲਿਸ ਕਰਮਚਾਰੀ ਨਹੀਂ ਇੱਥੇ ਪਹੁੰਚਿਆ, ਤੇ ਤੁਸੀਂ ਇਹਦਾ ਕੀ ਮਾਇਨਾ ਰਖਾਉਂਦੇ ਹੋ? ਸੋ ਜਿਹੜੇ ਪਹਿਲਾਂ ਜਿਹੜੇ ਇੱਥੋਂ ਦੇ ਜਿਹੜੇ ਕ੍ਰਿਮੀਨਲ ਟਾਈਪ ਦੇ ਲੋਕ ਨੇ, ਉਹ ਬਾਹਰ ਕਿਹਦੀ ਇਜਾਜ਼ਤ ਨਾਲ ਗਏ ਆ, ਉਹਦੀ ਇਨਕੁਆਇਰੀ ਕੀਤੀ ਜਾਏ। ਤੇ ਆ ਜਿਹੜੇ ਇੱਥੋਂ ਦੇ ਲੋਕਲ ਪੁਲਿਸ ਅਫਸਰ ਨੇ, ਇਹਨਾਂ ਤੋਂ ਤਾਂ ਸਾਨੂੰ ਕੋਈ ਆਸ ਉਮੀਦ ਨਾ ਹੀ ਹੈਗੀ ਆ, ਨਾ ਹੀ ਅਸੀਂ ਜੇ ਲੋੜ ਪਈ ਤਾਂ ਅਸੀਂ ਐਪਲੀਕੇਸ਼ਨ ਵੀ ਨਹੀਂ ਮੂਵ ਕਰਾਂਗੇ।
ਅੱਜ ਜੇ ਕੋਈ ਨੁਕਸਾਨ ਹੋ ਗਿਆ ਪਰਿਵਾਰ ਦੇ, ਤਾਂ ਲਗਾਤਾਰ ਥ੍ਰੈਟ ਆ ਰਹੇ ਆ।
ਨੁਕਸਾਨ ਪਹਿਲਾਂ ਵੀ ਕੰਪਲੇਂਟ ਦਿੱਤੀ ਆ। ਪਹਿਲਾਂ ਇਹਦੀ ਸ਼ਾਪ ਹੈ ਕਾਹਨੂੰਵਾਨ ਰੋਡ ਤੇ, ਵੀਡੀਓ ਲਗਾ ਕੇ ਇੱਥੇ ਐਸਐਚਓ ਗੁਰਮੀਤ ਸਿੰਘ ਨੇ ਸਿਟੀ ਦੇ, ਉਹਨਾਂ ਨੂੰ ਮੈਂ ਉੱਥੇ ਕਾਲ ਕਰਕੇ ਉੱਥੇ ਸ਼ਾਪ ਤੇ ਵੀ ਬੁਲਾਇਆ, ਵੀਡੀਓ ਲਗਾ ਕੇ, ਪੈਨ ਡਰਾਈਵ ਲਗਾ ਕੇ ਐਪਲੀਕੇਸ਼ਨ ਦਿੱਤੀ, ਪਰ no action because political vendetta.
ਉਹ ਵੀ ਵੀਡੀਓ।
ਅਗਰ ਜੇਕਰ ਕੋਈ ਕਾਰਵਾਈ ਨਹੀਂ ਹੁੰਦੀ ਤੇ ਤੁਹਾਡੇ ਵੱਲੋਂ ਕੀ ਜਿਹੜਾ ਸੰਘਰਸ਼
ਕਾਰਵਾਈ ਦੀ ਤੇ ਆਸ ਹੀ ਨਹੀਂ ਕਾਰਵਾਈ ਹੁੰਦੀ। ਅੱਗੇ ਅੱਗੇ ਐਪਲੀਕੇਸ਼ਨ ਦੇ ਉੱਤੇ ਤੇ ਅੱਜ ਤੱਕ ਕਾਰਵਾਈ ਨਹੀਂ ਹੋਈ, ਹੁਣ ਕਾਰਵਾਈ ਦੀ ਆਸ ਇਹਨਾਂ ਪੁਲਿਸ ਤੋਂ ਕਿੱਥੋਂ ਹੈ?
ਤੁਹਾਡਾ ਕੀ ਸੰਘਰਸ਼ ਕੀ ਹੋਏਗਾ?
ਸੰਘਰਸ਼ ਕੋਈ ਨਹੀਂ, ਐਰਕਾਂ ਦੇਖਦੇ ਆ 2 ਦਿਨ ਕੀ ਕਰਦੇ ਆ, ਫਿਰ ਦੱਸਾਂਗੇ ਇਹਨਾਂ ਨੂੰ ਐਰਕਾਂ ਪ੍ਰਸ਼ਾਸਨ ਨੂੰ ਵੀ ਕਿਵੇਂ ਆ।
ਭਾਜੀ, ਜਿੱਦਾਂ ਨਗਰ ਕੌਂਸਲ ਦੇ ਇਹ ਪ੍ਰਧਾਨ ਹੈਗੇ ਆ, ਜਿੱਦਾਂ ਇੱਕ ਦੇ ਯੂਥ ਦੇ ਪ੍ਰਧਾਨ ਆ, ਇਹਨਾਂ ਉੱਪਰ ਹੋ ਰਹੀ ਹੈ ਤੇ ਆਮ ਬੰਦੇ ਦਾ ਫਿਰ ਕੀ ਹੋਏਗਾ?
ਆਮ ਬੰਦੇ ਦਾ ਤੁਹਾਨੂੰ ਪਤਾ ਹੀ ਹੈ, ਅੱਜ ਸਿਟੀ ਥਾਣੇ ਦੇ ਕਰੀਬ ਬਾਹਰ ਕਲਾ ਕੇਂਦਰ ਲਾਗੇ ਦੁਕਾਨ ਲੁੱਟ ਕੇ ਲੈ ਜਾਂਦਾ ਕੋਈ, ਰੋਜ਼ ਵਾਰਦਾਤਾਂ ਹੁੰਦੀਆਂ ਆ ਘਰਾਂ ਦੇ ਵਿੱਚ। ਇੱਥੇ ਆਪਣੇ ਉਹ ਡਾਕਖਾਨੇ ਦੇ ਐਂਟਰ ਕਰਦੇ ਹੀ ਉਹਨਾਂ ਦੇ ਘਰੋਂ ਚੋਰੀ ਹੋ ਗਈ, ਅਨੇਕਾਂ ਚੋਰੀਆਂ ਹੋ ਰਹੀਆਂ। ਤੁਸੀਂ ਕੀ ਆਸ ਰੱਖਦੇ ਹੋ? ਰੋਜ਼ ਤੁਹਾਡੇ ਚੈਨਲਾਂ ਤੇ ਖਬਰਾਂ ਪ੍ਰਕਾਸ਼ਿਤ ਹੁੰਦੀਆਂ। ਸੋ ਆਸ ਊਸ ਵਾਲੀ ਗੱਲ ਛੱਡ ਦਿਓ। ਸੋ ਮੈਂ ਆਪਣੇ ਸੀਐਮ ਸਾਹਿਬ ਭਗਵੰਤ ਮਾਨ ਜੀ ਨੂੰ ਕਹਿਣਾ ਚਾਹੁੰਦਾ ਕਿ ਤੁਹਾਡੀ ਲਾਅ ਐਂਡ ਆਰਡਰ ਦੀ ਤੁਹਾਡੀ ਫੇਲੀਅਰ ਸਰਕਾਰ ਹੈ। ਲਾਅ ਐਂਡ ਆਰਡਰ ਦੀ ਸਥਿਤੀ ਕਿਤੇ ਵੀ ਜਿਹੜੀ ਆ ਪੂਰੇ ਪੰਜਾਬ ਦੀ ਸਹੀ ਨਹੀਂ। ਸੋ ਮੰਗ ਕਰਦੇ ਆ, ਜਿਹੜੇ ਪੁਲਿਸ ਅਫਸਰ ਜਿਨ੍ਹਾਂ ਨੂੰ ਅਸੀਂ ਪਹਿਲਾਂ ਕੰਪਲੇਂਟਾਂ ਦਿੱਤੀਆਂ, ਜਿਨ੍ਹਾਂ ਨੇ ਬਣਦੀ ਕਾਰਵਾਈ ਨਹੀਂ ਕੀਤੀ, ਉਹਨਾਂ ਦੇ ਖਿਲਾਫ।